ਪੱਚੀ ਪੱਚੀ ਪੰਜਾਹ ਲੁਧਿਆਣੇ ਆ ਕੇ ਆਮ ਆਦਮੀ ਪਾਰਟੀ ਦੇ ਬੋਰਡਾਂ ਤੋਂ ਉਹਨਾਂ ਦੇ ਉਮੀਦਵਾਰ ਦੀ ਫੋਟੋ ਲੱਭ ਕੇ ਦਿਖਾ। ਮੇਰੇ ਪਿੱਛੇ ਬੋਰਡ ਲੱਗਿਆ ਹੋਇਆ, ਮਤਲਬ ਇਹ ਇੱਕ ਬੋਰਡ ਨਹੀਂਗਾ, ਅਠਵੰਜਾ ਗਿਣਤੀ ਤਾਂ ਬੋਰਡਾਂ ਦੇ ਉੱਪਰ ਹੀ ਲਿਖੀ ਹੈ ਕਿ ਪੂਰੇ ਅਠਵੰਜਾ ਲੱਗਿਆ, ਹੋ ਸਕਦਾ ਇਸ ਤੋਂ ਜ਼ਿਆਦਾ ਲੱਗੇ ਹੋਣ। ਇਸ ਤਰੀਕੇ ਦੇ ਬੋਰਡ ਲੱਗੇ ਆ ਲੁਧਿਆਣੇ ਦੇ ਵਿੱਚ। ਕਰੀਬ ਤੋਂ ਮੈਂ ਕਹੂੰਗਾ ਕੈਮਰਾਮੈਨ ਨੂੰ ਕਹੂੰ ਦਿਖਾ ਦਿਓ, ਜਿਹੜੇ ਉਮੀਦਵਾਰ ਨੇ ਸੰਜੀਵ ਅਰੋੜਾ, ਇਸ ਬੋਰਡ ਤੇ ਉਹਨਾਂ ਦੀ ਕਿਤੇ ਵੀ ਫੋਟੋ ਨਹੀਂ, ਫੋਟੋ ਤਾਂ ਛੱਡੋ ਕਿਤੇ ਵੀ ਉਹਨਾਂ ਦਾ ਨਾਮ ਨਹੀਂ। ਫੋਟੋ ਲੱਗੀ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਤੇ ਅਮਨ ਅਰੋੜਾ ਦੀ। ਆਮ ਆਦਮੀ ਪਾਰਟੀ ਦਾ ਬੋਰਡ ਹੈ, ਤਿੰਨੇ ਲੀਡਰ ਹੈ, ਪਰ ਜਿਹੜਾ ਬੰਦਾ ਉਮੀਦਵਾਰ ਹੈ, ਜਿਹੜਾ ਬੰਦਾ ਵੋਟਾਂ 'ਚ ਖੜਾ ਹੋਇਆ, ਜਿਹਨੂੰ ਲੋਕਾਂ ਨੇ ਵੋਟ ਪਾ ਕੇ ਚੁਣਨਾ ਹੈ, ਉਹ ਬੰਦੇ ਦੀ ਕਿਤੇ ਵੀ ਤੁਹਾਨੂੰ ਇਹਦੇ ਵਿੱਚ ਫੋਟੋ ਦਿਖਾਈ ਨਹੀਂ ਦੇਵੇਗੀ। ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਅੱਜ ਤੱਕ ਤੁਸੀਂ ਕਦੇ ਕਿਸੇ ਵੀ ਪਾਰਟੀ ਦਾ ਅਜਿਹਾ ਬੋਰਡ ਦੇਖਿਆ ਕਿ ਜੇ ਉਹਦਾ ਉਮੀਦਵਾਰ ਵੋਟਾਂ 'ਚ ਖੜਾ ਹੋਵੇ ਤੇ ਉਹ ਉਮੀਦਵਾਰ ਦੀ ਫੋਟੋ ਬੋਰਡ 'ਤੇ ਨਾ ਹੋਵੇ? ਅਸੀਂ ਚਾਰ ਦੇ ਕਰੀਬ, ਚਾਰ ਤਾਂ ਵਿਧਾਨ ਸਭਾ ਦੀਆਂ ਤੇ ਚਾਰ ਹੀ ਲੋਕ ਸਭਾ ਦੀਆਂ ਇਲੈਕਸ਼ਨਾਂ ਦੇਖੀਆਂ। ਉਹ ਚਾਰ, ਜਿੰਨੀ ਕਿ ਸਾਡੀ ਉਮਰ ਹੈ, ਚਾਰ ਇਲੈਕਸ਼ਨਾਂ ਦੇ ਵਿੱਚ ਮੈਂ ਅੱਜ ਤੱਕ ਇਹ ਨਹੀਂ ਦੇਖਿਆ ਕਿ ਕਿਤੇ ਕੋਈ ਅਜਿਹਾ ਬੋਰਡ ਲੱਗਿਆ ਹੋਵੇ ਕਿ ਜਿਹੜਾ ਸੰਬੰਧਿਤ ਬੰਦਾ ਉਹਦੀ ਫੋਟੋ ਹੀ ਜਿਹੜੀ ਆ ਉਹ ਨਾ ਹੋਵੇ। ਆਮ ਤੌਰ 'ਤੇ ਜ਼ਰੂਰ ਹੁੰਦਾ ਕਿ ਲੀਡਰਾਂ ਦੀ ਫੋਟੋ 'ਚ ਵਾਧ ਘਾਟ ਹੋ ਜਾਂਦੀ ਹੈ, ਜਿਵੇਂ ਇੱਥੇ ਕਈ ਬੋਰਡਾਂ 'ਤੇ ਚਰਚਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਫੋਟੋ ਕਈ ਬੋਰਡਾਂ 'ਤੇ ਨਹੀਂ ਲਾਈ, ਪਰ ਆਹ ਤਾਂ ਜਮਾਂ ਹੀ ਜੱਗੋ ਤੇਰ੍ਹਵੀਂ ਹੈ ਕਿ ਜਿਹੜੇ ਬੰਦੇ ਨੂੰ ਲੋਕਾਂ ਨੇ ਵੋਟ ਪਾਉਣੀ ਹੈ, ਜਿਹੜੇ ਬੰਦੇ ਨੂੰ ਲੋਕਾਂ ਨੇ ਚੁਣਨਾ ਹੈ, ਜਿਹੜਾ ਬੰਦਾ ਉਹਨਾਂ ਦਾ ਨੁਮਾਇੰਦਾ ਹੋਣਾ, ਉਹਦੀ ਬਿਲਕੁਲ ਹੀ ਫੋਟੋ ਨਹੀਂ, ਉਹਦਾ ਦਿਖਦਾ ਹੀ ਨਹੀਂ। ਇੱਕ ਬੋਰਡ ਨਹੀਂ, ਇੱਥੇ ਇਹ ਹੈਗਾ ਹੋਣਗੇ ਕੰਮ ਮਿਲੇਗਾ ਸਤਿਕਾਰ, ਆਪ ਦਾ ਐਮ ਐਲ ਏ ਆਪ ਦੀ ਸਰਕਾਰ, ਇਹ ਲਿਖਿਆ। ਇੱਕ ਜਗ੍ਹਾ ਲਿਖਿਆ ਗੁੱਸਾ ਨਾ ਹੰਕਾਰ, ਕੰਮ ਹੋਣਗੇ ਲਗਾਤਾਰ, ਅਜਿਹੇ ਵੀ ਲੱਗਿਆ ਵੀ ਹੁਣ ਗੁੱਸਾ ਨਾ ਹੰਕਾਰ। ਇਹ ਹੁਣ ਸਵਾਲ ਖੜਾ ਹੁੰਦਾ ਕਿ ਇਹ ਤਾਂ ਸ਼ਰੇਆਮ ਹੰਕਾਰ ਝਲਕਦਾ ਕਿ ਕੀ ਅਰਵਿੰਦ ਕੇਜਰੀਵਾਲ ਹੀ ਸਾਰਾ ਕੁਝ ਨੇ, ਜਾਂ ਮਤਲਬ ਜਿਹੜੇ ਬੰਦੇ ਨੂੰ ਤੁਸੀਂ ਵੋਟਾਂ 'ਚ ਖੜਾ ਕੀਤਾ ਉਹਦੀ ਕੋਈ ਵੈਲਿਊ ਹੀ ਹੈ ਨਹੀਂ, ਜਾਂ ਉਹਦਾ ਕੋਈ ਚਿਹਰਾ ਹੀ ਹੈ ਨਹੀਂ, ਜਾਂ ਉਹਨੂੰ ਕੋਈ ਜਾਣਦਾ ਹੀ ਨਹੀਂ, ਜਾਂ ਕੋਈ ਉਹਦੀ ਬੁੱਕਤ ਹੀ ਹੈ ਨਹੀਂ। ਇਹ ਤਾਂ ਹੁਣ ਸਵਾਲ ਖੜਾ ਹੁੰਦਾ ਆਮ ਆਦਮੀ ਪਾਰਟੀ ਤੇ ਕਿ ਕੀ ਸੋਚ ਕੇ ਉਹ ਸਭ ਕੁਝ ਕਰ ਰਹੇ ਆ, ਕਿਸ ਤਰੀਕੇ ਨਾਲ ਕਰ ਰਹੇ ਆ। ਤੁਹਾਨੂੰ ਇਹ ਦਿਖਾਉਣ ਦਾ ਮਕਸਦ ਇਹੀ ਸਿਰਫ ਇੰਨਾ ਹੀ ਸੀ ਕਿ ਇਹੋ ਜਿਹੀਆਂ ਚੀਜ਼ਾਂ ਵੀ ਚੱਲ ਰਹੀਆਂ। ਮਤਲਬ ਅੱਜ ਤੱਕ ਅਸੀਂ ਨਹੀਂ ਦੇਖਿਆ ਸੀ, ਕਿਤੇ ਵੀ ਨਹੀਂ ਦੇਖਿਆ ਸੀ ਕਿ ਉਮੀਦਵਾਰ ਜਿਹੜੀ ਬੰਦਾ ਹੋਵੇ, ਜਿਹੜਾ ਐਮ ਐਲ ਏ ਦਾ ਜਾਂ ਐਮ ਪੀ ਦਾ ਜਾਂ ਐਮ ਸੀ ਦਾ ਵੀ ਉਮੀਦਵਾਰ ਹੋਵੇ, ਸਰਪੰਚੀ ਦਾ ਵੀ ਹੋਵੇ, ਵੀ ਉਹਦੀ ਵੋਟ 'ਤੇ ਫੋਟੋ ਹੀ ਨਾ ਹੋਵੇ। ਤੇ ਵੋਟ ਕਿਹਦੇ ਨਾਂ 'ਤੇ ਮੰਗੀ ਜਾ ਰਹੀ ਹੈ, ਇਹ ਹੁਣ ਤੁਸੀਂ ਦੇਖ ਸਕਦੇ ਹੋ। ਨਾਲੇ ਇੱਕ ਸਵਾਲ ਇਹ ਵੀ ਖੜਾ ਹੁੰਦਾ ਕਿ ਅਰਵਿੰਦ ਕੇਜਰੀਵਾਲ ਉਹ ਪ੍ਰਭਾਵਸ਼ਾਲੀ ਚਿਹਰਾ ਪੰਜਾਬ 'ਚ ਨਹੀਂ ਰਹੇ ਹੈ ਜੋ ਪਹਿਲਾਂ ਸੀ। ਜਿਵੇਂ ਪਹਿਲਾਂ ਦੋ ਹਜ਼ਾਰ ਸਤਾਰਾਂ ਮੌਕੇ ਲਿਖਿਆ ਹੁੰਦਾ ਸੀ ਕਿ ਕੇਜਰੀਵਾਲ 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 ਸਾਰਾ ਪੰਜਾਬ ਤੇਰੇ ਨਾਲ, ਪਰ ਹੁਣ ਕੁਝ ਬਦਲ ਗਈਆਂ ਪਰਿਸਥਿਤੀਆਂ, ਬਦਲ ਗਈਆਂ, ਲੋਕਾਂ ਦੇ ਮਨ 'ਚ ਗੁੱਸਾ ਹੈ। ਤਿੰਨ ਸਾਢੇ ਤਿੰਨ ਸਰਕਾਰ ਸਰਕਾਰ ਨੂੰ ਹੋ ਗਏ, ਦਿੱਲੀ 'ਚ ਹਾਰਨ ਤੋਂ ਬਾਅਦ ਪੰਜਾਬ 'ਚ ਆ ਗਏ, ਤਾਂ ਉਹ ਸਾਰੀਆਂ ਚੀਜ਼ਾਂ ਦਾ ਗੁੱਸਾ ਹੈ। ਸੋ ਜੇ ਇਹ ਲੱਗ ਰਿਹਾ ਕਿ ਅਰਵਿੰਦ ਕੇਜਰੀਵਾਲ ਦੇ ਕਰਕੇ ਸਭ ਕੁਝ ਹੋ ਰਿਹਾ, ਇਹ ਵੀ ਨਹੀਂ ਸਮਝ ਤੋਂ, ਇਹ ਵੀ ਸਮਝ ਤੋਂ ਬਾਹਰ ਹੈ। ਫਿਰ ਗੁੱਸਾ ਨਾ ਹੰਕਾਰ ਤਾਂ ਕੇਜਰੀਵਾਲ ਸਾਹਿਬ 'ਚ ਜ਼ਿਆਦਾ ਹੋਊਗਾ ਕਿ ਮੇਰਾ ਮੇਰੀ ਚੜ੍ਹਾਈ ਵੱਧ ਹੈ, ਮੈਨੂੰ ਕੈਂਡੀਡੇਟ ਦੀ ਫੋਟੋ ਲਾਉਣ ਦੀ ਲੋੜ ਨਹੀਂ ਕਿਉਂਕਿ ਲੋਕਾਂ ਨੇ ਤਾਂ ਮੈਨੂੰ ਜਿਤਾਉਣਾ। ਤਾਂ ਹੁਣ ਇੱਥੇ ਇੱਕ ਇਹ ਵੀ ਸਵਾਲ ਖੜਾ ਹੁੰਦਾ ਹੈ ਵੱਡਾ ਸਵਾਲ ਖੜਾ ਹੁੰਦਾ ਕਿ ਜਿਵੇਂ ਲੋਕਾਂ ਦੇ ਮਨ 'ਚ ਸ਼ੱਕ ਹੈ ਕਿ ਕੀ ਇਹ ਰਾਜ ਸਭਾ ਲਈ ਚੋਣ ਹੋ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ 'ਚ ਭੇਜਣਾ ਹੈ, ਫਿਰ ਆਹ ਬੋਰਡ ਉਹ ਚੀਜ਼ ਦੀ ਝਲਕ ਜ਼ਰੂਰ ਪਾਉਂਦੇ ਆ ਕਿ ਵਾਕਈ ਸੰਜੀਵ ਅਰੋੜਾ ਤਾਂ ਇੱਕ ਨਾਮ ਹੈ, ਉਹਨਾਂ ਨੂੰ ਤਾਂ ਐਮ ਐਲ ਏ ਬਣਾਉਣਾ ਇੱਕ ਫਾਰਮੈਲਿਟੀ ਹੈ ਕਿ ਬਣਾ ਕੇ ਬਸ ਠੀਕ ਹੈ, ਉਹਨਾਂ ਨੂੰ ਪਹਿਲਾਂ ਰਾਜ ਸਭਾ ਦਾ ਐਮ ਪੀ ਸੀ, ਹੁਣ ਐਮ ਐਲ ਏ ਬਣਾ ਦਿਓ ਵੀ ਚਲੋ ਬੰਦੇ ਨੂੰ ਕੋਈ ਨਾ ਕੋਈ ਅਹੁਦਾ ਰਵੇ, ਪਰ ਅਸਲ ਮਕਸਦ ਅਰਵਿੰਦ ਕੇਜਰੀਵਾਲ ਤਾਂ ਨਹੀਂ ਕੀਤੇ। ਇਹ ਵੀ ਇੱਕ ਬੋਰਡ ਤੇ ਝਲਕ ਪੈਂਦੀ ਹੈ। ਸੋ ਇਸ ਤਰੀਕੇ ਦੇ ਕਈ ਬੋਰਡ ਲੁਧਿਆਣੇ ਦੇ ਵਿੱਚ ਲੱਗੇ ਆ, ਅਸੀਂ ਲੰਘ ਰਹੇ ਹਾਂ ਅੱਜ ਲੁਧਿਆਣੇ 'ਚ ਕੰਪੇਨ ਚੋਣਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਲੋਕਾਂ ਨੂੰ ਪ੍ਰਚਾਰ ਕਰਦਿਆਂ ਨੂੰ, ਪ੍ਰਸਾਰ ਕਰਦਿਆਂ ਨੂੰ, ਇੱਥੋਂ ਦੀ ਚੱਲ ਰਹੀ ਕੰਪੇਨ ਨੂੰ, ਤਾਂ ਉਸ ਦੌਰਾਨ ਇਹ ਬੋਰਡ ਨਿਗਾਹ ਦੇ ਵਿੱਚ ਪਿਆ ਤਾਂ ਅਸੀਂ ਆਖਿਆ ਵੀ ਇਹ ਜ਼ਰੂਰ ਤੁਹਾਡੇ ਤੱਕ ਗੱਲ ਪਹੁੰਚਣੀ ਚਾਹੀਦੀ ਹੈ ਕਿ ਲੁਧਿਆਣੇ ਦੇ ਵਿੱਚ ਵੱਖਰੀਆਂ ਚੀਜ਼ਾਂ ਹੋ ਰਹੀਆਂ, ਲੁਧਿਆਣੇ 'ਚ ਡਿਫਰੈਂਟ ਕੰਮ ਹੋ ਰਿਹਾ ਹੈਗਾ, ਸਾਰਾ ਕੁਝ ਜਿਹੜਾ ਉਹ ਵੱਖਰੇ ਤਰੀਕੇ ਦਾ ਇੱਥੇ ਵਾਪਰ ਰਿਹਾ ਹੈਗਾ। ਫਿਰ ਇੱਕ ਹੋਰ ਦੱਸ ਦਈਏ ਕਿ ਕਈ ਬੋਰਡ ਤਾਂ ਲੁਧਿਆਣੇ ਦੇ ਵੈਸਟ ਹਲਕੇ 'ਚ ਵੀ ਨਹੀਂ ਲੱਗੇ, ਦੂਜੇ ਹਲਕਿਆਂ ਦੇ ਵਿੱਚ ਲੱਗੇ ਹੋਏ ਆ, ਕਿਉਂਕਿ ਚੋਣ ਤਾਂ ਇਕੱਲੀ ਵੈਸਟ ਹਲਕੇ 'ਚ ਹੈ, ਪਰ ਇਸ ਤਰੀਕੇ ਦੇ ਬੋਰਡ ਤੁਹਾਨੂੰ ਲੁਧਿਆਣੇ ਦੇ ਵੈਸਟ ਹਲਕੇ ਤੋਂ ਬਿਨਾਂ ਬਾਕੀ ਹਲਕਿਆਂ ਦੇ ਵਿੱਚ ਵੀ ਲੱਗੇ ਜਿਹੜੇ ਆ ਉਹ ਦਿਖਾਈ ਦੇ ਦੇਣਗੇ। ਤਾਂ ਇੱਥੋਂ ਕਈ ਚੀਜ਼ਾਂ ਸਮਝ ਆਉਂਦੀਆਂ, ਕਈ ਚੀਜ਼ਾਂ ਸਾਹਮਣੇ ਆਉਂਦੀਆਂ, ਇਹ ਚੀਜ਼ਾਂ ਜਿਹੜੀਆਂ ਉਹ ਤੁਹਾਡੇ ਧਿਆਨ 'ਚ ਵੀ ਲਿਆਂਦੀਆਂ ਜਾਵੇ, ਇਸ ਕਰਕੇ ਅਸੀਂ ਇਹ ਚੀਜ਼ ਦਿਖਾਈ। ਪੱਚੀ ਪੱਚੀ ਪੰਜਾਹ ਲੁਧਿਆਣੇ ਆ ਕੇ ਆਮ ਆਦਮੀ ਪਾਰਟੀ ਦੇ ਬੋਰਡਾਂ ਤੋਂ ਉਹਨਾਂ ਦੇ ਉਮੀਦਵਾਰ ਦੀ ਫੋਟੋ ਲੱਭ ਕੇ ਦਿਖਾ। ਮੇਰੇ ਪਿੱਛੇ ਬੋਰਡ ਲੱਗਿਆ ਹੋਇਆ, ਮਤਲਬ ਇਹ ਇੱਕ ਬੋਰਡ ਨਹੀਂਗਾ, ਅਠਵੰਜਾ ਗਿਣਤੀ ਤਾਂ ਬੋਰਡਾਂ ਦੇ ਉੱਪਰ ਹੀ ਲਿਖੀ ਹੈ ਕਿ ਪੂਰੇ ਅਠਵੰਜਾ ਲੱਗਿਆ, ਹੋ ਸਕਦਾ ਇਸ ਤੋਂ ਜ਼ਿਆਦਾ ਲੱਗੇ ਹੋਣ। ਇਸ ਤਰੀਕੇ ਦੇ ਬੋਰਡ ਲੱਗੇ ਆ ਲੁਧਿਆਣੇ ਦੇ ਵਿੱਚ। ਕਰੀਬ ਤੋਂ ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾ ਦਿਓ, ਜਿਹੜੇ ਉਮੀਦਵਾਰ ਨੇ ਸੰਜੀਵ ਅਰੋੜਾ, ਇਸ ਬੋਰਡ ਤੇ ਉਹਨਾਂ ਦੀ ਕਿਤੇ ਵੀ ਫੋਟੋ ਨਹੀਂ, ਫੋਟੋ ਤਾਂ ਛੱਡੋ ਕਿਤੇ ਵੀ ਉਹਨਾਂ ਦਾ ਨਾਮ ਨਹੀਂ। ਫੋਟੋ ਲੱਗੀ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਤੇ ਅਮਨ ਅਰੋੜਾ ਦੀ। ਆਮ ਆਦਮੀ ਪਾਰਟੀ ਦਾ ਬੋਰਡ ਹੈ, ਤਿੰਨੇ ਲੀਡਰ ਹੈ, ਪਰ ਜਿਹੜਾ ਬੰਦਾ ਉਮੀਦਵਾਰ ਹੈ, ਜਿਹੜਾ ਬੰਦਾ ਵੋਟਾਂ 'ਚ ਖੜਾ ਹੋਇਆ, ਜਿਹਨੂੰ ਲੋਕਾਂ ਨੇ ਵੋਟ ਪਾ ਕੇ ਚੁਣਨਾ ਹੈ, ਉਹ ਬੰਦੇ ਦੀ ਕਿਤੇ ਵੀ ਤੁਹਾਨੂੰ ਇਹਦੇ ਵਿੱਚ ਫੋਟੋ ਦਿਖਾਈ ਨਹੀਂ ਦੇਵੇਗੀ। ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਅੱਜ ਤੱਕ ਤੁਸੀਂ ਕਦੇ ਕਿਸੇ ਵੀ ਪਾਰਟੀ ਦਾ ਅਜਿਹਾ ਬੋਰਡ ਦੇਖਿਆ ਕਿ ਜੇ ਉਹਦਾ ਉਮੀਦਵਾਰ ਵੋਟਾਂ 'ਚ ਖੜਾ ਹੋਵੇ ਤੇ ਉਹ ਉਮੀਦਵਾਰ ਦੀ ਫੋਟੋ ਬੋਰਡ 'ਤੇ ਨਾ ਹੋਵੇ? ਅਸੀਂ ਚਾਰ ਦੇ ਕਰੀਬ, ਚਾਰ ਤਾਂ ਵਿਧਾਨ ਸਭਾ ਦੀਆਂ ਤੇ ਚਾਰ ਹੀ ਲੋਕ ਸਭਾ ਦੀਆਂ ਇਲੈਕਸ਼ਨਾਂ ਦੇਖੀਆਂ। ਉਹ ਚਾਰ, ਜਿੰਨੀ ਕਿ ਸਾਡੀ ਉਮਰ ਹੈ, ਚਾਰ ਇਲੈਕਸ਼ਨਾਂ ਦੇ ਵਿੱਚ ਮੈਂ ਅੱਜ ਤੱਕ ਇਹ ਨਹੀਂ ਦੇਖਿਆ ਕਿ ਕਿਤੇ ਕੋਈ ਅਜਿਹਾ ਬੋਰਡ ਲੱਗਿਆ ਹੋਵੇ ਕਿ ਜਿਹੜਾ ਸੰਬੰਧਿਤ ਬੰਦਾ ਉਹਦੀ ਫੋਟੋ ਹੀ ਜਿਹੜੀ ਆ ਉਹ ਨਾ ਹੋਵੇ। ਆਮ ਤੌਰ 'ਤੇ ਜ਼ਰੂਰ ਹੁੰਦਾ ਕਿ ਲੀਡਰਾਂ ਦੀ ਫੋਟੋ 'ਚ ਵਾਧ ਘਾਟ ਹੋ ਜਾਂਦੀ ਹੈ, ਜਿਵੇਂ ਇੱਥੇ ਕਈ ਬੋਰਡਾਂ 'ਤੇ ਚਰਚਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਫੋਟੋ ਕਈ ਬੋਰਡਾਂ 'ਤੇ ਨਹੀਂ ਲਾਈ, ਪਰ ਆਹ ਤਾਂ ਜਮਾਂ ਹੀ ਜੱਗੋ ਤੇਰ੍ਹਵੀਂ ਹੈ ਕਿ ਜਿਹੜੇ ਬੰਦੇ ਨੂੰ ਲੋਕਾਂ ਨੇ ਵੋਟ ਪਾਉਣੀ ਹੈ, ਜਿਹੜੇ ਬੰਦੇ ਨੂੰ ਲੋਕਾਂ ਨੇ ਚੁਣਨਾ ਹੈ, ਜਿਹੜਾ ਬੰਦਾ ਉਹਨਾਂ ਦਾ ਨੁਮਾਇੰਦਾ ਹੋਣਾ, ਉਹਦੀ ਬਿਲਕੁਲ ਹੀ ਫੋਟੋ ਨਹੀਂ, ਉਹਦਾ ਦਿਖਦਾ ਹੀ ਨਹੀਂ। ਇੱਕ ਬੋਰਡ ਨਹੀਂ ਇੱਥੇ ਇਹ ਹੈਗਾ, ਹੋਣਗੇ ਕੰਮ ਮਿਲੇਗਾ ਸਤਿਕਾਰ, ਆਪ ਦਾ ਐਮ ਐਲ ਏ ਆਪ ਦੀ ਸਰਕਾਰ, ਇਹ ਲਿਖਿਆ। ਇੱਕ ਜਗ੍ਹਾ ਲਿਖਿਆ ਗੁੱਸਾ ਨਾ ਹੰਕਾਰ, ਕੰਮ ਹੋਣਗੇ ਲਗਾਤਾਰ, ਅਜਿਹੇ ਵੀ ਲੱਗਿਆ ਵੀ ਹੁਣ ਗੁੱਸਾ ਨਾ ਹੰਕਾਰ, ਇਹ ਹੁਣ ਸਵਾਲ ਖੜਾ ਹੁੰਦਾ ਕਿ ਇਹ ਤਾਂ ਸ਼ਰੇਆਮ ਹੰਕਾਰ ਝਲਕਦਾ।
ਕਿ ਕੀ ਅਰਵਿੰਦ ਕੇਜਰੀਵਾਲ ਹੀ ਸਾਰਾ ਕੁਝ ਨੇ, ਜਾਂ ਮਤਲਬ ਜਿਹੜੇ ਬੰਦੇ ਨੂੰ ਤੁਸੀਂ ਵ- ਵੋਟਾਂ 'ਚ ਖੜਾ ਕੀਤਾ ਉਹਦੀ ਕੋਈ ਵੈਲਿਊ ਹੀ ਹੈ ਨਹੀਂ, ਜਾਂ ਉਹਦਾ ਕੋਈ ਚਿਹਰਾ ਹੀ ਹੈ ਨਹੀਂ, ਜਾਂ ਉਹਨੂੰ ਕੋਈ ਜਾਣਦਾ ਹੀ ਨਹੀਂ, ਜਾਂ ਕੋਈ ਉਹਦੀ ਬੁੱਕਤ ਹੀ ਹੈ ਨਹੀਂ। ਇਹ ਤਾਂ ਹੁਣ ਸਵਾਲ ਖੜਾ ਹੁੰਦਾ ਆਮ ਆਦਮੀ ਪਾਰਟੀ ਤੇ ਕਿ ਕੀ ਸੋਚ ਕੇ ਉਹ ਸਭ ਕੁਝ ਕਰ ਰਹੇ ਆ, ਕਿਸ ਤਰੀਕੇ ਨਾਲ ਕਰ ਰਹੇ ਆ। ਤੁਹਾਨੂੰ ਇਹ ਦਿਖਾਉਣ ਦਾ ਮਕਸਦ ਇਹ ਇਹੀ ਸਿਰਫ ਇੰਨਾ ਹੀ ਸੀ ਕਿ ਇਹੋ ਜਿਹੀਆਂ ਚੀਜ਼ਾਂ ਵੀ ਚੱਲ ਰਹੀਆਂ। ਮਤਲਬ ਅੱਜ ਤੱਕ ਅਸੀਂ ਨਹੀਂ ਦੇਖਿਆ ਸੀ, ਕਿਤੇ ਵੀ ਨਹੀਂ ਦੇਖਿਆ ਸੀ ਕਿ ਉਮੀਦਵਾਰ ਜਿਹੜੀ ਬੰਦਾ ਹੋਵੇ, ਜਿਹੜਾ ਐਮ ਐਲ ਏ ਦਾ ਜਾਂ ਐਮ ਪੀ ਦਾ ਜਾਂ ਐਮ ਸੀ ਦਾ ਵੀ ਉਮੀਦਵਾਰ ਹੋਵੇ, ਸਰਪੰਚੀ ਦਾ ਵੀ ਹੋਵੇ, ਵੀ ਉਹਦੀ ਵੋਟ ਤੇ ਫੋਟੋ ਹੀ ਨਾ ਹੋਵੇ। ਤੇ ਵੋਟ ਕਿਹਦੇ ਨਾਂ ਤੇ ਮੰਗੀ ਜਾ ਰਹੀ ਹੈ, ਇਹ ਹੁਣ ਤੁਸੀਂ ਦੇਖ ਸਕਦੇ ਹੋ। ਨਾਲੇ ਇੱਕ ਸਵਾਲ ਇਹ ਵੀ ਖੜਾ ਹੁੰਦਾ ਕਿ ਅਰਵਿੰਦ ਕੇਜਰੀਵਾਲ ਉਹ ਪ੍ਰਭਾਵਸ਼ਾਲੀ ਚਿਹਰਾ ਪੰਜਾਬ 'ਚ ਨਹੀਂ ਰਹੇ ਹੈ ਜੋ ਪਹਿਲਾਂ ਸੀ। ਜਿਵੇਂ ਪਹਿਲਾਂ ਦੋ ਹਜ਼ਾਰ ਸਤਾਰਾਂ ਮੌਕੇ ਲਿਖਿਆ ਹੁੰਦਾ ਸੀ ਕਿ ਕੇਜਰੀਵਾਲ ਕੇਜਰੀਵਾਲ ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ। ਪਰ ਹੁਣ ਕੁਝ ਬਦਲ ਗਈਆਂ ਪਰਿਸਥਿਤੀਆਂ, ਬਦਲ ਗਈਆਂ, ਲੋਕਾਂ ਦੇ ਮਨ 'ਚ ਗੁੱਸਾ ਹੈ। ਤਿੰਨ ਸਾਢੇ ਤਿੰਨ ਸਰਕਾਰ ਸਰਕਾਰ ਨੂੰ ਹੋ ਗਏ, ਦਿੱਲੀ 'ਚ ਹਾਰਨ ਤੋਂ ਬਾਅਦ ਪੰਜਾਬ 'ਚ ਆ ਗਏ, ਤਾਂ ਉਹ ਸਾਰੀਆਂ ਚੀਜ਼ਾਂ ਦਾ ਗੁੱਸਾ ਹੈ। ਸੋ ਜੇ ਇਹ ਲੱਗ ਰਿਹਾ ਕਿ ਅਰਵਿੰਦ ਕੇਜਰੀਵਾਲ ਦੇ ਕਰਕੇ ਸਭ ਕੁਝ ਹੋ ਰਿਹਾ, ਇਹ ਵੀ ਨਹੀਂ ਸਮਝ ਤੋਂ ਇਹ ਵੀ ਸਮਝ ਤੋਂ ਬਾਹਰ ਹੈ। ਫਿਰ ਗੁੱਸਾ ਨਾ ਹੰਕਾਰ ਤਾਂ ਕੇਜਰੀਵਾਲ ਸਾਹਿਬ 'ਚ ਜ਼ਿਆਦਾ ਹੋਊਗਾ ਕਿ ਮੇਰਾ ਮੇਰੀ ਚੜ੍ਹਾਈ ਵੱਧ ਹੈ, ਮੈਨੂੰ ਕੈਂਡੀਡੇਟ ਦੀ ਫੋਟੋ ਲਾਉਣ ਦੀ ਲੋੜ ਨਹੀਂ, ਕਿਉਂਕਿ ਲੋਕਾਂ ਨੇ ਤਾਂ ਮੈਨੂੰ ਜਿਤਾਉਣਾ। ਤਾਂ ਹੁਣ ਇੱਥੇ ਇੱਕ ਇਹ ਵੀ ਸਵਾਲ ਖੜਾ ਹੁੰਦਾ ਹੈ, ਵੱਡਾ ਸਵਾਲ ਖੜਾ ਹੁੰਦਾ ਕਿ ਜਿਵੇਂ ਲੋਕਾਂ ਦੇ ਮਨ 'ਚ ਸ਼ੱਕ ਹੈ ਕਿ ਕੀ ਇਹ ਰਾਜ ਸਭਾ ਲਈ ਚੋਣ ਹੋ ਰਹੀ ਹੈ, ਕਿ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ 'ਚ ਭੇਜਣਾ ਹੈ, ਫਿਰ ਆ ਬੋਰਡ ਉਹ ਚੀਜ਼ ਦੀ ਝਲਕ ਜ਼ਰੂਰ ਪਾਉਂਦੇ ਆ ਕਿ ਵਾਕਈ ਸੰਜੀਵ ਅਰੋੜਾ ਤਾਂ ਇੱਕ ਨਾਮ ਹੈ, ਉਹਨਾਂ ਨੂੰ ਤਾਂ ਐਮਐਲਏ ਬਣਾਉਣਾ ਇੱਕ ਫਾਰਮੈਲਿਟੀ ਹੈ ਕਿ ਬਣਾ ਕੇ ਬਸ ਠੀਕ ਹੈ, ਉਹਨਾਂ ਨੂੰ ਪਹਿਲਾਂ ਰਾਜ ਸਭਾ ਦਾ ਐਮਪੀ ਸੀ, ਹੁਣ ਐਮਐਲਏ ਬਣਾ ਦਿਓ ਵੀ ਚਲੋ ਬੰਦੇ ਨੂੰ ਕੋਈ ਨਾ ਕੋਈ ਅਹੁਦਾ ਰਵੇ। ਪਰ ਅਸਲ ਮਕਸਦ ਅਰਵਿੰਦ ਕੇਜਰੀਵਾਲ ਤਾਂ ਨਹੀਂ ਕੀਤੇ, ਇਹ ਵੀ ਇੱਕ ਬੋਰਡ ਤੇ ਝਲਕ ਪੈਂਦੀ ਹੈ। ਸੋ ਇਸ ਤਰੀਕੇ ਦੇ ਕਈ ਬੋਰਡ ਲੁਧਿਆਣੇ ਦੇ ਵਿੱਚ ਲੱਗੇ ਆ, ਅਸੀਂ ਲੰਘ ਰਹੇ ਹਾਂ ਅੱਜ ਲੁਧਿਆਣੇ 'ਚ ਕੰਪੇਨ ਚੋਣਾਂ ਦੇ ਵਿੱਚ, ਅਸੀਂ ਦੇਖ ਰਹੇ ਹਾਂ ਲੋਕਾਂ ਨੂੰ ਪ੍ਰਚਾਰ ਕਰਦਿਆਂ ਨੂੰ, ਪ੍ਰਸਾਰ ਕਰਦਿਆਂ ਨੂੰ, ਇੱਥੋਂ ਦੀ ਚੱਲ ਰਹੀ ਕੰਪੇਨ ਨੂੰ, ਤਾਂ ਉਸ ਦੌਰਾਨ ਇਹ ਬੋਰਡ ਨਿਗਾਹ ਦੇ ਵਿੱਚ ਪਿਆ, ਤਾਂ ਅਸੀਂ ਆਖਿਆ ਵੀ ਇਹ ਜ਼ਰੂਰ ਤੁਹਾਡੇ ਤੱਕ ਗੱਲ ਪਹੁੰਚਣੀ ਚਾਹੀਦੀ ਹੈ ਕਿ ਲੁਧਿਆਣੇ ਦੇ ਵਿੱਚ ਵੱਖਰੀਆਂ ਚੀਜ਼ਾਂ ਹੋ ਰਹੀਆਂ, ਲੁਧਿਆਣੇ 'ਚ ਡਿਫਰੈਂਟ ਕੰਮ ਹੋ ਰਿਹਾ ਹੈਗਾ, ਸਾਰਾ ਕੁਝ ਜਿਹੜਾ ਉਹ ਵੱਖਰੇ ਤਰੀਕੇ ਦਾ ਇੱਥੇ ਵਾਪਰ ਰਿਹਾ ਹੈਗਾ। ਫਿਰ ਇੱਕ ਹੋਰ ਦੱਸ ਦਈਏ ਕਿ ਕਈ ਬੋਰਡ ਤਾਂ ਲੁਧਿਆਣੇ ਦੇ ਵੈਸਟ ਹਲਕੇ 'ਚ ਵੀ ਨਹੀਂ ਲੱਗੇ, ਦੂਜੇ ਹਲਕਿਆਂ ਦੇ ਵਿੱਚ ਲੱਗੇ ਹੋਏ ਆ, ਕਿਉਂਕਿ ਚੋਣ ਤਾਂ ਇਕੱਲੀ ਵੈਸਟ ਹਲਕੇ 'ਚ ਹੈ, ਪਰ ਇਸ ਤਰੀਕੇ ਦੇ ਬੋਰਡ ਤੁਹਾਨੂੰ ਲੁਧਿਆਣੇ ਦੇ ਵੈਸਟ ਹਲਕੇ ਤੋਂ ਬਿਨਾਂ ਬਾਕੀ ਹਲਕਿਆਂ ਦੇ ਵਿੱਚ ਵੀ ਲੱਗੇ ਜਿਹੜੇ ਆ ਉਹ ਦਿਖਾਈ ਦੇ ਦੇਣਗੇ। ਤਾਂ ਇੱਥੋਂ ਕਈ ਚੀਜ਼ਾਂ ਸਮਝ ਆਉਂਦੀਆਂ, ਕਈ ਚੀਜ਼ਾਂ ਸਾਹਮਣੇ ਆਉਂਦੀਆਂ, ਇਹ ਚੀਜ਼ਾਂ ਜਿਹੜੀਆਂ ਉਹ ਤੁਹਾਡੇ ਧਿਆਨ 'ਚ ਵੀ ਲਿਆਂਦੀਆਂ ਜਾਵੇ, ਇਸ ਕਰਕੇ ਅਸੀਂ ਇਹ ਚੀਜ਼ ਦਿਖਾਈ।